ਬਾਡੀ ਬੂਡੀ ਫੁੱਲ ਆ ਤੇ ਥਣ ਥਨੌਟ ਵੀ ਟੌਪ ਦਾ ਲੱਗਿਆ। ਚਬਾਈ ਇਹਦੀ ਕਿਵੇਂ ਆ?
ਫੋਕੀ ਪੂਰੀ।
ਜਮਾ ਫੋਕੀ ਚਬਾਈ।
ਹਾਂਜੀ।
ਦੁੱਧ ਕਿੰਨਾ ਪਾਇਆ ਇਹਨੇ ਪਹਿਲਣ ਨੇ?
ਪਹਿਲਣ ਨੇ ਇਸਨੇ 17.5 ਲੀਟਰ ਪਾਇਆ ਜੀ।
17.5 ਲੀਟਰ ਪਾਇਆ ਪਹਿਲਣ ਨੇ।
ਹਾਂਜੀ।
ਇਹ ਰਿਕਾਰਡ ਵੀ ਆ ਕਿਤੇ ਕਰਾਇਆ ਹੋਇਆ?
ਰਿਕਾਰਡ ਨਹੀਂ ਕਰਾਇਆ ਜੀ, ਰਿਕਾਰਡ ਕਰਵਾਵਾਂ ਤੇ ਫਿਰ ਉਹ ਬੁੱਢਾ ਨੂੰ ਬੋਲਿਆ ਨਹੀਂ ਕਰਾਂਦੇ ਨਹੀਂ ਨੂੰ ਬੁੱਢਾ।
ਅੱਛਾ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆ ਆਪਾਂ ਬਾਈ ਹਰਿਆਣੇ ਚ ਆਏ ਹੋਏ ਆ ਬਾਈ ਕੋਲੇ, ਪਿੰਡ ਬਰਟਾ, ਤਹਿਸੀਲ ਵੀ ਕੈਥਲਾ। ਬਾਈਆਂ ਨੂੰ ਜੇ ਗੱਲ ਕਰ ਲਈਏ ਨਾ ਸੱਜਣੋ, ਜ਼ਿਲ੍ਹਾ ਵੀ ਕੈਥਲ ਹੀ ਰਹਿ ਜਾਂਦਾ, ਕਿਉਂਕਿ ਅਕਸਰ ਆਪਾਂ ਦੇਖਦੇ ਰਹੇ ਨਾ ਵੀ ਹਰਿਆਣੇ ਦੇ ਜਾਨਵਰ ਨੇ ਨਾ ਜਿਹੜੇ ਵੀ ਵੱਡੇ ਵੱਡੇ ਪਸ਼ੂ ਮੇਲਿਆਂ ਤੇ ਲਾ ਲਈਏ ਆਪਾਂ ਵੀ ਪੂਰੇ ਦੇਸ਼ ਦੇ ਵਿੱਚ ਜੇ ਮੈਂ ਗੱਲ ਕਰ ਲਾਂ, ਹਰੇਕ ਸਟੇਟ ਦਾ ਬੰਦਾ ਹਰਿਆਣੇ ਚੋਂ ਪਸ਼ੂ ਪਰਚੇਜ ਕਰਨ ਆਉਂਦਾ। ਸੱਜਣੋ, ਜਾਨਵਰ ਦਿਖਾਉਂਗਾ ਅੱਜ ਦੀ ਵੀਡੀਓ ਦੇ ਵਿੱਚ ਤਿੰਨ, ਇੱਕ ਦੋ ਜਾਨਵਰ ਸੱਜਣੋ ਸ਼ੌਂਕ ਨੂੰ ਦਿਖਾਵਾਂਗੇ। ਤਿੰਨ ਹੈਗੇ ਨੇ ਇਹਦੇ ਚ ਫੋਰ ਸੇਲ। ਇੱਕ ਤਾਂ ਹੈਗਾ ਸੱਜਣੋ ਮੀਣਾ ਝੋਟਾ, ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ ਕੈਮਰੇ 'ਚ, ਦੋ ਦੰਦੇ ਨੇ ਹਜੇ, ਚੱਕੇ ਨੇ ਥੋੜੇ ਥੋੜੇ ਕੱਢ ਕੇ, ਤੇ ਕੱਦ ਕਾਠ ਵੀ ਪੂਰਾ ਚੰਗਾ। ਤੇ ਇੱਕ ਹੈਗੀ ਆ ਪਹਿਲਣ ਝੋਟੀ, ਹਰਿਆਣੇ ਦੀ ਭਾਸ਼ਾ 'ਚ ਗੱਲ ਕਰ ਲਾਂ ਬਾਈ, ਇਹਨੂੰ ਇਹ ਕਹਿ ਦਿੰਦੇ ਆ ਖਾਰਕੀ। ਤੇ ਇੱਕ ਹੈਗੀ ਆ ਪੂਰੀ ਡਬਲ ਝੋਟੀ, ਉਹਦਾ ਸੂਆ ਦੂਜਾ, ਦੰਦਾਂ 'ਚ ਹੈਗੀ ਆ 6 ਦੰਦ, ਸੂਣ 'ਚ ਹਲੇ ਦਿਨ ਇਹ ਕੱਢਦੀ ਆ। ਤੇ ਬਾਕੀ ਜੇ ਇਹਦੇ ਨਾਲ ਸੱਜਣੋਂ ਕੱਦ ਕਾਠ ਦੀ ਗੱਲ ਕਰ ਲਈਏ, ਪੂਰੇ ਫੁੱਲ ਵੱਡੇ ਕੱਦ ਕਾਠ 'ਚ ਹੈ। ਤੇ ਬਾਕੀ ਸੱਜਣਾ ਮਿਲਿਆਉਣੇ ਆ, ਗੱਲਬਾਤ ਕਰਾਉਣੇ ਆ, ਰੇਟ ਵੀ ਕਰਾਵਾਂਗੇ ਤੇ ਕੱਲਾ ਕੱਲਾ ਜਾਨਵਰ ਤੋੜ ਕੇ ਵੀ ਦਿਖਾਵਾਂਗੇ। ਆਜੋ ਜੀ, ਨਾਮ ਦੱਸ ਦਿਓ ਤੁਹਾਨੂੰ ਕਰਕੇ ਆਪਣਾ।
ਮੇਰਾ ਨਾਮ ਜਿਤੇਂਦਰ ਹੈ।
ਉੱਚੀ ਬੋਲ, ਚਾਹ ਚੂਹ ਨਹੀਂ ਪੀਤੀ?
ਜਿਤੇਂਦਰ।
ਜਤਿੰਦਰ, ਪਿੰਡ ਬਰਟਾ,
ਹਾਂ। ਬਰਟਾ, ਤਹਿਸੀਲ ਔਰ ਜ਼ਿਲ੍ਹਾ ਵੀ ਕੈਥਲ।
ਜ਼ਿਲ੍ਹਾ ਵੀ ਕੈਥਲ।
ਹਾਂ।
ਵਪਾਰ ਦਾ ਕੰਮ ਤਾਂ ਨਹੀਂ ਆਪਣਾ ਕੋਈ?
ਨਹੀਂ, ਵਪਾਰ ਦਾ ਨਹੀਂ ਜੀ।
ਕੰਮ ਮਤਲਬ ਜੇ ਗੱਲ ਕਰ ਲਈ ਵੀ ਆਪਾਂ ਪਸ਼ੂ ਲੈ ਕੇ ਚੰਗਾ ਪਸ਼ੂ ਤਿਆਰ ਕਰਕੇ ਵੇਚਦੇ।
ਹਾਂਜੀ ਹਾਂਜੀ।
ਲੈ ਸੱਜਣੋ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਜੇ ਗੱਲ ਕਰ ਲਈ ਵੀ ਉਦਾਂ ਨਾ ਸ਼ੌਂਕ ਨੂੰ ਯਾਰ ਜਾਨਵਰ ਲੈ ਲਾਂਦਾ, ਜੇ ਕੋਈ ਚੰਗਾ ਜਾਨਵਰ ਮਿਲਦਾ ਤੇ ਵੇਚਦਾ ਤਿਆਰ ਕਰਕੇ ਆ, ਸਾਲ ਦੋ ਸਾਲ ਚ ਲਾ ਲਓ ਕਦੇ ਬਾਈ ਇੱਕ ਅੱਧਾ ਜਾਨਵਰ ਸੇਲ ਕਰਦੇ। ਤੇ ਅੱਜ ਕਿਵੇਂ ਬਣਿਆ ਮੂਡ ਵੀ ਆਪਾਂ ਫਿਰ ਤਿੰਨ ਜਾਨਵਰ ਸੇਲ ਕਰ ਦਾਂਗੇ?
तीन ये जैसे तैयार हुई है जी झोटी अपनी 6 दांत थी।
ਠੀਕ ਆ ਬਾਤ,
पहला उन्होंने इसने 17 लीटर 17.5 लीटर दूध निकाल लिया जी।
ਠੀਕ ਆ ਗੱਲ। ਲੈ ਸੱਜਣੋ, ਜਾਣਕਾਰੀ ਵੀ ਦੇਊਂਗਾ ਪੁੱਛ ਕੇ। ਪਹਿਲਾਂ ਆਪਾਂ ਸ਼ੁਰੂ ਕਰ ਲੈਣੇ ਆ ਖਾਰਕੀ ਤੋਂ, ਹਨਾ। ਲੈ ਤਰਸੇ ਇਹਦੇ ਲੇਵੇ ਲੂਵੇ ਤੇ ਕੈਮਰਾ ਮਾਰ ਦੇ, ਇਹਦੀ ਬਾਡੀ ਬੂਡੀ ਦਿਖਾ ਦੇ ਓਏ। ਇਹਦਾ ਸੂਆ ਆ ਗਿਆ ਪਹਿਲਾ, ਜਿੱਦਾਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਬਾਈ, ਇਹ ਕਹਿ ਦਿੰਦੇ ਆ ਖਾਰਕੀ, ਆਪਣੇ ਵਾਲੀ ਭਾਸ਼ਾ 'ਚ ਕਹਿ ਦਿੰਦੇ ਆ ਪਹਿਲਾ ਸੂਆ, ਹਨਾ।
ਹਾਂਜੀ।
ਸਾਡੇ ਵਾਲੇ ਸੱਜਣ ਪਹਿਲਾ ਸੂਆ ਕਹਿ ਦਿੰਦੇ ਆ। ਦੰਦਾਂ 'ਚ ਕਿਵੇਂ ਆ ਇਹ?
ਦੰਦਾਂ ਦੇ ਚਾਰ ਹੈ ਜੀ।
ਦੰਦਾਂ 'ਚ ਚਾਰ ਦੰਦ ਆ। ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ 15 ਦਿਨ ਹੋ ਗਏ ਜੀ।
15 ਦਿਨ ਸੂਈ ਨੂੰ ਹੋ ਗਏ। ਬੱਚਾ ਕੀ ਆ ਨਾਲ ਇਹਦੇ?
ਬੱਚਾ ਪੀਸੀ 575 ਦਾ ਕੱਟਾ ਜੀ।
ਮੇਲ ਕਾਫ ਆ ਗਿਆ।
ਹਾਂਜੀ, ਮੇਲ ਕਾਫ ਹੈ ਜੀ।
ਲੈ ਇਹਨੂੰ ਇੱਕ ਵਾਰੀ ਨਾ ਖੋਲ ਕੇ ਤੋੜ ਕੇ ਦਿਖਾ ਦੇ, ਬਾਕੀ ਇਹਦੇ ਬਾਰੇ ਜਾਣਕਾਰੀ ਰੇਟ ਬਾਰੇ ਵੀ ਲੈ ਕੇ ਦੇਊਂਗਾ ਤੁਹਾਨੂੰ ਮੈਂ। ਇਹਦਾ ਸੂਆ ਆ ਗਿਆ ਪਹਿਲਾ, ਮੂੰਹੋਂ ਚਾਰ ਦੰਦ ਹੈ, ਤੇ ਪਹਿਲਣ ਦੇ ਹਿਸਾਬ ਨਾਲ ਜੇ ਗੱਲ ਕਰ ਲਈਏ ਬਾਈ, ਇਹਦੀ ਬਾਡੀ ਬੂਡੀ ਆ ਜਿਹੜੀ, ਬਾਡੀ ਬੂਡੀ ਬਾ ਕਮਾਲ ਆ ਤੇ ਜੈਡ ਬਲੈਕ ਆ, ਪੂੰਛ ਥੋੜੀ ਜਿਹੀ ਜ਼ਰੂਰ ਵਾਈਟ ਆ। ਜਿੱਦਾਂ ਤੁਹਾਨੂੰ ਮੈਂ ਅਕਸਰ ਦੱਸਦਾ ਵੀ ਉਹਨਾਂ ਵੀ ਹਰਿਆਣੇ ਦੇ ਜਾਨਵਰ ਹੁੰਦੇ ਨੇ ਨਾ ਜਿਹੜੇ ਸੱਜਣੋ, ਕਿ ਬਾ ਕਮਾਲ ਜਾਨਵਰ ਹੀ ਹੁੰਦੇ ਨੇ, ਕਿਉਂਕਿ ਘਰੇਲੂ ਜਾਨਵਰ ਆ ਯਾਰ, ਕਈ ਵਾਰੀ ਪਸ਼ੂ ਘਬਰਾ ਜਾਂਦਾ। ਐਂ ਦੀ ਘੁਮਾ ਦੇ, ਕੋਈ ਗੱਲ ਨਹੀਂ, ਐਂ ਦੀ ਘੁਮਾ ਦੇ, ਇੱਕ ਵਾਰੀ ਤੋੜ ਕੇ ਦਿਖਾਉਣੀ ਆ। ਇਹ ਝੋਟੀ ਹੈਗੀ ਆ ਬਾਈ ਫਿਕਸ ਆਰਡਰ ਦੀ ਤੇ ਮੁੱਠੀ ਵਾਲਾ ਇਹਨੂੰ ਥਣ ਲੱਗਿਆ ਤੇ ਚਾਰੋਂ ਥਣ ਲੱਗੇ ਵੀ ਗੈਪ ਤੇ ਨੇ, ਦੂਰੀ ਤੇ ਲੱਗੇ ਨੇ। ਤੇ ਥੋੜਾ ਜਿਹਾ ਪਿਛਾਂਹ ਹੋ ਕੇ ਦਿਖਾ ਦੇ ਤਰਸ, ਦਿਖਾ ਹਰੇਕ ਪੱਖ ਤੋਂ ਦੇਈ। ਤੇ ਬਾਕੀ ਜਦੋਂ ਸੱਜਣੋਂ ਮੁੜੂਗੀ ਬਾਈ, ਉਧਰੋਂ ਜੱਜਮੈਂਟ ਕਰ ਲਿਓ। ਬਾਡੀ ਬੂਡੀ ਚੰਗੀ ਆ, ਚੜਾਈ ਚੜੂਈ ਚੰਗੀ ਆ। ਤੇ ਮੇਨ ਗੱਲ ਇਹਦੇ ਸਿੰਗ ਸੁੰਗ ਦੀ ਕਰ ਲਈਏ, ਮੂੰਹ ਮੱਥੇ ਦੀ ਬਾ ਕਮਾਲ ਆ ਝੋਟੀ। ਲੈ ਇਹਨੂੰ ਦਿਖਾ ਦੇ, ਨੇੜੇ ਲਾ ਕੇ ਦਿਖਾ ਦੇ ਇੱਥੇ ਤੋਂ। ਲੈ ਬਾਡੀ ਬੂਡੀ ਚੰਗੀ ਆ, ਉਹੀ ਗੱਲ ਆ ਜਿਵੇਂ ਤੁਹਾਨੂੰ ਮੈਂ ਦੱਸਿਆ ਸੱਜਣੋਂ, ਜਾਨਵਰ ਕਈ ਵਾਰੀ ਡਰ ਜਾਂਦਾ ਕਿਉਂਕਿ ਡਾਕਟਰ ਕਰਕੇ। ਲੈ ਇੱਧਰ ਤੋਂ ਬਾਈ ਥੋੜਾ ਜਿਹਾ ਹੌਲੀ ਲੈ ਆਈ, ਥੋੜਾ ਪਿਛਾਂਹ ਹੋ ਕੇ ਦਿਖਾ ਦੇ।
ਹਰ
ਨਾ ਉਹੀ ਗੱਲ ਆ ਸੱਜਣੋਂ ਵੀ ਜਾਨਵਰ ਡਰ ਜ਼ਰੂਰ ਜਾਂਦਾ, ਪਰ ਜੇ ਗੱਲ ਕਰ ਲਾ ਨਾ ਬਾਈ ਦੇ ਘਰੇ ਯਾਰ ਨਗੀਨੇ ਤਿਆਰ ਕਰੇ ਨੇ। ਵੱਡੀ ਝੋਟੀ ਦੀ ਗੱਲਬਾਤ ਵੀ ਕਰਾਂਗੇ ਬਾਈ, ਉਹਦੇ ਰਿਕਾਰਡ ਵੱਡੇ ਨੇ, ਉਹ ਹੈਗੀ ਆ 20 ਤੋਂ ਬਾਹਰ ਜਾਣ ਵਾਲੀ। ਲੈ ਇੱਥੋਂ ਦਿਖਾ ਦੇ ਤਰਸ ਲੇਵਾ ਇਹਦਾ, ਓਏ ਨੇੜੇ ਲਾ ਕੇ ਥਣ ਥੁਣ ਵੀ ਦਿਖਾ ਦੇ ਤੇ ਉੱਤੋਂ ਬਾਡੀ ਬੂਡੀ ਵੀ ਦਿਖਾ ਦੇ ਤੇ ਫੇਸ ਕੁਆਲਿਟੀ ਵੀ ਦਿਖਾ ਦੇ। ਇੱਧਰ ਤੋਂ ਸਿੰਗ ਸੁੰਗ ਦੀ ਬਣਾਵਟ ਦਿਖਾ ਦੇ ਅਗਲੇ ਬੰਨਿਓ। ਇਹ ਮੇਰਾ ਖਿਆਲ ਆ ਬਾਈ ਆ ਗਈ ਮੋਹਰਾ ਨਸਲ ਚ ਹੀ ਆ ਗਈਆਂ, ਪਿਓਰ ਮੋਹਰਾ ਚ ਹਨਾ।
हाँ, मुर्रा नस्ल दे है जी। ये देखो, हाँ डरती है जी, बाहर नहीं खुलती,
ਆ ਉਹ ਥੋੜਾ ਜਿਹਾ ਡਰਦੀਆਂ ਨੇ ਹਨਾ, ਆ ਡਰਦੀਆਂ ਜ਼ਰੂਰ ਨੇ ਵੀ ਜੋੜ ਜੂੜ ਤੇ ਨਹੀਂ ਜਾਂਦੀਆਂ ਹੈ।
नहीं जोड़ जोड़ते नहीं जी।
ਅੱਛਾ, ਦੁੱਧ ਹੁਣ ਕਿੰਨਾ ਰੈਡੀ ਦਾ?
दूध तो जी वैसे 15 का लियो, 14 का लियो, लेकिन आप पहले ही कहेंगे जी 13 लीटर दूध तैयार है जी।
ਠੀਕ ਹੈ ਗੱਲ ਆ, ਗੱਲ ਸੱਜਣਾ ਓਨੀ ਕੁ ਦੱਸੀ ਵੀ ਜਿੰਨੀ ਕੁ ਆਪਾਂ ਅਗਲੇ ਨੂੰ ਮਨਿਆ ਦੀਏ।
नहीं आप 1 लीटर पहले कम कहा जी, अपना 3 टाइम चो, 4 टाइम चो, कितने बार चो जी।
ਠੀਕ ਹੈ ਜੀ, ਠੀਕ ਹੈ ਗੱਲ, ਠੀਕ ਹੈ। 13 ਲੀਟਰ ਆਪਾਂ ਮਾਪ ਕੇ ਦੇ ਦਾਂਗੇ ਜੇ ਕੋਈ ਸੱਜਣਾ ਆਪਣੇ ਕੋਲੇ ਆਉਂਦਾ।
हाँ माप के दे देंगे, माप के दे देंगे।
ਰੇਟ ਇਹਦਾ ਕੀ ਕਰਾਂਗੇ?
रेट इसका 1.25 जी। हाँ जी,
1.25 ਫਿਕਸ ਰੇਟ ਦੱਸ ਦੇ ਜਮੀ ਜੀ ਚੋਂ ਆਪਾਂ ਨੇ ਕੁਝ ਨਹੀਂ ਘਟਾਉਣਾ, 150 ਛੋਟ ਕਰਨੀ ਆ।
छोड़ तो आप वीडियो भी बनाओ, आप देख लो, जब मैं आपको 1.20 तक कम नहीं देनी जी आपने।
ਠੀਕ ਹੈ ਬਾਤ, ਠੀਕ ਆ। 1,20,000 ਦੀ ਦੇਵਾਂਗੇ। ਉਹਦੇ ਚੋਂ ਬਾਈ ਕਹਿੰਦਾ ਯਾਰ ਆ 100 200 ਲਾ ਲਾ ਵੀ 100 200 ਵਾਲੀ ਛੋਟ ਹੋਊਗੀ, ਇਹਦੇ ਚੋਂ ਛੋਟ 1000 500 2000 ਵਾਲੀ ਛੋਟ ਨਹੀਂ ਹੋਣੀ।
नहीं जी, इन्ने वाले नहीं होनी।
ਹਾਂ, ਕਿਉਂਕਿ ਯਾਰ ਜੇ ਜਾਨਵਰਾਂ ਦੀ ਗੱਲ ਕਰ ਲਈਏ ਨਾ, ਜਾਨਵਰ ਯਾਰ ਬਾਈ ਕੋਲੇ ਟੌਪ ਕੁਆਲਿਟੀ ਦੇ ਨੇ, ਕਿਸੇ ਪੱਖ ਤੋਂ ਝੋਟੀ ਹੱਥ ਨਹੀਂ ਧਰਾਉਂਦੀ। ਬਾਡੀ ਬੂਡੀ ਦੀ ਚਮਕ ਚਮਕ, ਇਹਦੇ ਥਣ ਥਣੌਟ ਤੇ ਮੇਨ ਗੱਲ ਆ ਜਿਹੜਾ ਆਰਡਰ ਹੁੰਦਾ ਨਾ, ਆਰਡਰ ਇਹਦਾ ਫਿਕਸ ਆ, ਇਹਦੇ ਚ ਮਸਟੈਟਸ ਆਉਣ ਦੀ ਪ੍ਰੋਬਲਮ ਆ ਜਿਹੜੀ ਸੱਜਣੋਂ ਬਹੁਤ ਘੱਟ ਰਹਿੰਦੀ ਆ। ਬਾਕੀ ਜਿਹੜਾ ਪਹਿਲੇ ਸੂਏ ਦਾ ਪਸ਼ੂ ਧਨ ਹੁੰਦਾ ਉਹ ਅੱਗੇ ਬਣਨ ਵਾਲੀ ਚੀਜ਼ ਹੁੰਦੀ ਆ, ਜਿਵੇਂ ਅਗਲੇ ਸੂਏ ਬਾਈ ਇਹਨੇ ਪਰਫਾਰਮੈਂਸ ਇਦੋਂ ਵੀ ਤਕੜੀ ਕਰਨੀ ਆ ਹਨਾ, ਉਦੋਂ ਅਗਲੇ ਸੂਏ ਉਦੋਂ ਵੀ ਤਕੜੀ ਕਰਨੀ ਆ।
हाँ जी, हाँ जी, ये सुबह 6 बजे धार निकाल ली है जी।
ਠੀਕ ਹੈ ਗੱਲ,
कोई वीडियो बनाने का चक्कर में एकड़ उखड़ा अपने थन देख लियो जी, कोई एकड़ वाला सिस्टम नहीं, वो भी चाहे 4 टाइम जो अपने कहानी तो कोई नहीं।
ਠੀਕ ਹੈ ਗੱਲ, ਠੀਕ ਹੈ ਗੱਲ। ਲੈ ਦੋ, ਹਾਂਜੀ
ऑर्डर तो अभी पूरे 6 बजे इस और भी ज्यादा बनावेगी जी।
ਠੀਕ ਹੈ ਗੱਲ।
ਹਾਂ ਵੀ ਜਦੋਂ ਡੰਗ ਤੇ ਆਉਂਦੀ ਆ ਨਾ ਬਾਈ ਕਹਿੰਦਾ ਉਹੀ ਗੱਲ ਆ, ਜਿਵੇਂ ਤੁਹਾਨੂੰ ਮੈਂ ਅਕਸਰ ਕਹਿਣਾ ਹੁੰਦਾ ਵੀ ਝੋਟੀ ਪਹਿਲਵਾਨਾਂ ਵਾਂਗੂ ਤੁਰਦੀ ਆ, ਉਹ ਸਿਸਟਮ ਬਣ ਜਾਣਾ ਬਾਈ ਜਦੋਂ ਇਹਨੇ ਡੰਗ ਤੇ ਜਾ ਕੇ ਰੈਡੀ ਹੋਣਾ।
हाँ
ਤੇ ਅੱਜ ਤੁਹਾਨੂੰ ਮੈਂ ਦਿਖਾ ਰਿਹਾ ਇੱਕ ਘਰੇਲੂ ਸੱਜਣ ਦੇ ਘਰੋਂ ਦਿਖਾ ਰਿਹਾ, ਹਰਿਆਣੇ ਚੋਂ ਆਪਣੀ ਵੀਡੀਓ ਹੈਗੀ ਆ ਪਹਿਲੀ। ਲੈ ਤਰਸੇ ਇੱਥੇ ਤੋਂ ਆਹ ਝੋਟੀ ਤੇ ਮਾਰਦੇ ਕੈਮਰਾ ਓਏ, ਇਹਦੀ ਗੱਲਬਾਤ ਤਕੜੀ ਆ ਬਾਈ, ਇਹਦੇ ਰਿਕਾਰਡ ਵੱਡੇ ਨੇ। ਫੇਸ ਕੁਆਲਿਟੀ ਦੀ ਗੱਲ ਕਰ ਲਈਏ, ਇਹ ਆ ਗਈ 110% ਮੁਰਾ ਚ ਆ ਗਈ ਹੈ ਨਾ ਜੇ ਗੱਲ ਕਰ ਲਈਏ।
हाँ जी हाँ जी हाँ जी।
ਇਹਦਾ ਸੂਆ ਕਿਹੜਾ?
ये दूसरा सुआ जी, 6 ਦੰਦ है।
ਅੱਛਾ, ਦੂਜਾ ਸੂਆ, ਮੂੰਹੋਂ 6 ਦੰਦ ਆ।
हाँ जी
ਉਹ ਦੂਜਾ ਸੂਆ 6 ਦੰਦ ਦੇ ਹਿਸਾਬ ਨਾਲ ਇਹਦੀ ਯਾਰ ਬਾਡੀ ਬੂਡੀ ਬਹੁਤ ਡਬਲ ਆ ਜੇ ਗੱਲ ਕਰ ਲਈਏ ਹਨਾ।
हाँ जी, ਬਾਡੀ ਫੁੱਲ है जी,
ਆ ਬਾਡੀ ਬੂਡੀ ਫੁੱਲ ਆ ਤੇ ਥਣ ਥਨੌਟ ਵੀ ਟੌਪ ਦਾ ਲੱਗਿਆ। ਚਬਾਈ ਇਹਦੀ ਕਿਵੇਂ ਆ?
फोकी पूरी।
ਜਮਾ ਫੋਕੀ ਚਬਾਈ।
हाँ जी।
ਦੁੱਧ ਕਿੰਨਾ ਪਾਇਆ ਇਹਨੇ ਪਹਿਲਣ ਨੇ?
पालन ने इसने 17.5 लीटर पाया जी।
17.5 ਲੀਟਰ ਪਾਇਆ ਪਹਿਲਣ ਨੇ।
हाँ जी।
ਇਹ ਰਿਕਾਰਡ ਵੀ ਆ ਕਿਤੇ ਕਰਾਇਆ ਹੋਇਆ?
ਰਿਕਾਰਡ ਨਹੀਂ ਕਰਾਇਆ ਜੀ, ਰਿਕਾਰਡ ਕਰਵਾਵਾਂ ਤੇ ਫਿਰ ਬੁੱਢਾ ਨੂੰ ਬੋਲਿਆ ਨਹੀਂ ਕਰਾਂਦੇ ਨਹੀਂ ਨੂੰ ਬੁੱਢਾ।
ਅੱਛਾ, ਉਹ ਇਸ ਵਾਰੀ ਕਿੰਨੀ ਕੁ ਉਮੀਦ ਆ ਜਿਹੜੇ ਹਿਸਾਬ ਨਾਲ ਇਹਦਾ ਲਿਬਾਸ ਆ?
उम्मीद तो 22-23 लीटर दी है जी, ज्यादा भी उसका कम से कम है जितना तो।
ਠੀਕ ਆ ਗੱਲ। ਅੱਛਾ, 20 ਤੋਂ 22 ਕਿਲੋ ਇਹ ਦੁੱਧ ਬੜੇ ਆਰਾਮ ਨਾਲ ਪਾ ਦੂਗੀ।
हाँ, जमे राम नाल पा दोगे जी, आप भी देख सको ये तो बात
ਹਾਂ, ਦੰਦ ਬਾਈ ਜੇ ਕੋਈ ਸੱਜਣ ਆਊਗਾ ਬਾਈ ਕੋਲੇ ਆ ਕੇ ਚੈੱਕ ਕਰ ਸਕਦਾ ਕਿਉਂਕਿ।
नहीं, आप भी चेक करा दें जी।
ਅੱਛਾ, ਕਰਾ ਦੂਗੀ? ਲੈ ਜੇ ਕਰਾ ਦੂਗੀ ਤਾਂ ਕਰਾ ਦੇ, ਸੱਟ ਸੁੱਟ ਨਾ ਮਾਰੇ ਤੇ। ਓਏ ਆ ਕੇ ਦੇਖ ਲੂ ਕੋਈ। ਲੈ ਸੱਜਣੋ, ਬਾਈ ਕਹਿੰਦਾ ਦੰਦ ਵੀ ਕਰਾਏ ਦਿੰਨੇ ਆ ਚੈੱਕ। ਪਸ਼ੂ ਕਈ ਵਾਰੀ ਘਬਰਾ ਜਾਂਦਾ ਨੇੜੇ ਆ ਕੇ। ਲੈ ਦੱਸ ਦਿਖਾ ਦੇ ਨੇੜੇ ਲਾ ਕੇ ਓਏ, ਲੈ ਨੇੜੇ ਲਾ ਕੇ ਦਿਖਾ ਦੇ ਬਾਈ ਦੰਦ ਦੁੰਦ ਇਹਦੇ।
2 4 6।
ਲੈ 6 ਦੰਦ ਆ ਸੱਜਣੋ, ਮੇਰਾ ਖਿਆਲ ਆ 8 ਵਾਲੇ ਡੇਗ ਤੇ ਸ਼ਾਇਦ ਹਨਾ।
हाँ,
ਆ ਲਾਸਟ ਵਾਲੇ ਦੰਦ ਬਾਈ ਇਹਨੇ ਹੁਣੇ ਹੁਣੇ ਕੱਢੇ ਨੇ, ਹਲੇ ਚੱਕਣੇ ਸਟਾਰਟ ਕਰੂਗੀ। 6 ਦੰਦ ਇਹਨੇ ਬਰਾਬਰ ਕਰ ਲਏ। ਤੇ ਬਾਕੀ ਸੂਆ ਇਹਦਾ ਦੂਜਾ, ਇੱਕ ਵਾਰੀ ਖੋਲ ਕੇ ਤੋੜ ਕੇ ਦਿਖਾ ਦੇ ਬਾਈ। ਲੈ ਇਹ ਹੈਗੀ ਆ ਮਿਲਕ ਤੇ ਬਿਊਟੀ ਵਾਲੀ ਚੀਜ਼ ਹੈ।
एक इस साइड है, उन्होंने को निकाल लांगे उधर
ਹਾਂ, ਥੋੜਾ ਜਿਹਾ ਡਰਦੇ ਜ਼ਰੂਰ ਨੇ ਜਾਨਵਰ, ਜਿੱਦਾਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਪਰ ਹੈਗੇ ਯਾਰ ਆ ਟੌਪ ਕੁਆਲਿਟੀ ਦੇ ਨੇ, ਕਿਉਂਕਿ ਇਹਦੀ ਸਿੰਗ ਸੁੰਗ ਦੀ ਕੁਆਲਿਟੀ ਆ ਜਿਹੜੀ ਪੂਰੇ ਅੱਵਲ ਦਰਜੇ ਦੀ ਆ ਝੋਟੀ।
उरा खड़े उधर तो।
ਬਾਕੀ ਲੇਵੇ ਲੂਵੇ ਵਾਲੀ ਤਾਂ ਨਾ ਬਾ ਕਮਾਲ ਹੀ ਆ, ਜਿਵੇਂ ਤੁਹਾਨੂੰ ਮੈਂ ਕਹਿਣਾ ਹੁੰਦਾ ਵੀ ਪੰਡ ਲੇਵੇ ਦੀ ਝੋਟੀ ਤੋਂ ਲੈ ਕੇ ਤੁਰਿਆ ਨਹੀਂ ਜਾਣਾ, ਕਿਉਂਕਿ ਦਿਨ ਹਲੇ ਨੇ ਜਿੱਦਾਂ ਬਾਈ ਨੇ ਦੱਸਿਆ ਨਾ, ਕਹਿੰਦਾ 5 ਤੋਂ 7 ਦਿਨ ਕੱਢ ਦੇਣੇ ਆ। ਤੇ ਬਾਈ ਇਹਦੀ ਬਾਡੀ ਬੂਡੀ ਬਹੁਤ ਆ, ਉੱਤੋਂ ਕੱਦ ਕਾਠ ਬਹੁਤ ਆ ਤੇ ਲੰਬਾਈ ਲੰਬੂਈ ਚੰਗੀ ਆ। ਤੇ ਲੇਵੇ ਲੂਵੇ ਦੀ ਵੀ ਯਾਰ ਸ਼ੇਪ ਦੀ ਗੱਲ ਕਰ ਲਈ ਜਾਂ ਲੇਵੇ ਦੀ ਗੱਲ ਕਰ ਲਈਏ, ਬਾ ਕਮਾਲ ਆ। ਥੋੜਾ ਜਿਹਾ ਜਾਨਵਰ ਆ, ਜਿੱਦਾਂ ਆਪਾਂ ਕਹਿ ਦਿੰਦੇ ਨਾ ਵੀ ਡਰ ਜਾਂਦਾ, ਉਹ ਗੱਲਬਾਤ ਆ ਵੀ ਡਰਦੇ ਜ਼ਰੂਰ ਨੇ ਥੋੜੇ ਜੇ, ਪਰ ਥਣ ਥੁਣ ਦੀ ਗੱਲ ਕਰ ਲਈਏ ਲੱਗਿਆ ਵੀ ਪੂਰੇ ਗੈਪ ਤੇ ਆ। ਤੇ ਲੇਵਾ ਤਾਂ ਯਾਰ ਇਹਨੂੰ ਸੱਜਣੋ ਉਹ ਲੱਗਿਆ ਜਿਵੇਂ ਲੋਹਾ ਖੜੇ ਵਾਲੇ ਪ੍ਰਦੀਪ ਲਵੇ ਕਈ ਵਾਰੀ ਦਿਖਾਉਣਾ ਹੁੰਦਾ ਮੈਂ, HF ਗਾਵਾਂ ਖੜੀਆਂ ਹੁੰਦੀਆਂ ਨੇ ਨਾ, HF ਗਾਵਾਂ ਵਾਲਾ ਲੇਵਾ ਇਹਦਾ।
हाँ,
ਲੈ ਤਰਸੇ ਇੱਥੇ ਤੋਂ ਇੱਥੇ ਦੇ ਕੱਦ ਦਾ ਅੰਦਾਜ਼ਾ ਹੋ ਜਾਊਗਾ। ਲੈ ਇੱਥੇ ਤੋਂ ਆਪਣਾ ਕੱਦ ਸੱਜਣੋ 5-8 ਦੇ ਆਸ-ਪਾਸ ਆ, ਇੱਥੇ ਤੋਂ ਇਹਦੇ ਕੱਦ ਕਾਠ ਦਾ ਅੰਦਾਜ਼ਾ ਲਾ ਲਿਓ। ਇਹਦੇ ਸੂਣ ਚ ਦਿਨ ਕਿੰਨੇ ਪਏ ਆ ਬਾਈ?
ये 12 तारीख नु दिन पूरे कर दिए जी।
ਅੱਛਾ, 12 ਤਰੀਕ ਨੂੰ।
हाँ,
ਅੱਜ ਤਰੀਕ ਕਿੰਨੀ ਆ?
अज 5।
ਅੱਜ ਹੈਗੀ ਆ 5। ਹਾਂ, ਤਰੀਕ ਅੱਜ 5 ਆ ਸੱਜਣੋ, ਮਹੀਨਾ ਮੇਰਾ ਖਿਆਲ ਆ 6ਵਾਂ ਹਨਾ।
नहीं, पांचवा।
ਪੰਜਵਾਂ?
हाँ।
ਹਾਂ, ਮਹੀਨਾ ਹੈਗਾ ਪੰਜਵਾਂ, ਤਰੀਕ ਵੀ 5 ਆ। ਇੱਕ ਹਫਤਾ ਇਹਦਾ ਸੂਣ ਚ ਹਲੇ ਵਿਆਹੁਣ ਚ ਪਿਆ ਹੈਗਾ।
हाँ,
ਪਹਿਲੇ ਸੂਏ ਜਿਵੇਂ ਦੱਸਿਆ ਬਾਈ ਨੇ ਵੀ 17 17.5 ਯਾਰ, ਬਾਕੀ ਤੁਹਾਨੂੰ ਇਹਦਾ ਲੇਵਾ ਲੂਗਾ ਵੀ ਦੱਸੂਗਾ। ਤੇ ਮੇਨ ਗੱਲ ਆ ਜਿਹੜੀ ਯਾਰ ਇਹਦੀ ਤੁਹਾਨੂੰ ਬਾਡੀ ਬੂਡੀ ਵੀ ਦੱਸੂਗੀ। ਇਸ ਵਾਰੀ ਬਾਈ ਕਹਿੰਦਾ ਯਾਰ ਇਹਦੀ 20 ਪਲੱਸ ਚੱਲਣ ਦੀ ਤਕੜੀ ਉਮੀਦ ਹੈ।
ਆਰਾਮ ਨਾਲ जी। हाँ जी,
ਹਾਂ, ਤੇ ਬਾਕੀ ਬਾਡੀ ਬੂਡੀ ਚੰਗੀ ਆ, ਸਿੰਗ ਸੁੰਗ ਦੀ ਬਣਾਵਟ ਚੰਗੀ ਆ। ਇਹਦਾ ਰੇਟ ਕਿਵੇਂ ਕਰਾਂਗੇ ਆਪਾਂ?
रेट फोन पे करांगे जी इसका।
ਅੱਛਾ, ਬਾਹਲਾ ਜ਼ਿਆਦਾ ਤਾਂ ਨਹੀਂ ਕਰਦੇ?
हाँ ना ज्यादा तो देखो जी, तैयार होने पर बात है, क्या पता 15 दिन भी ले जाए, इस बात का क्या पता कि कब आएगी।
ਠੀਕ ਆ ਗੱਲ। ਠੀਕ ਆ ਜੀ।
अब रेट कर दिया तो फिर वो कहेंगे भाई आपने इतना रेट कराया था।
ਹਾਂਜੀ, ਠੀਕ ਆ ਗੱਲ ਆ। ਸੱਜਣੋ, ਇੱਕ ਗੱਲ ਜਿਵੇਂ ਬਾਈ ਨਾਲ ਮੈਂ ਪਹਿਲਾਂ ਵੀ ਕਰੀ ਆ, ਬਾਈ ਕਹਿੰਦਾ ਯਾਰ ਰੇਟ ਇਹਦਾ ਫੋਨ ਤੇ ਆਪਾਂ ਤਾਂ ਕਰਾਂਗੇ ਕਿਉਂਕਿ ਝੋਟੀ ਹਲੇ ਹਫਤਾ ਕੱਢਦੇ ਆ, ਕਈ ਵਾਰੀ ਜਾਨਵਰ ਰੁਕ ਵੀ ਜਾਂਦਾ ਹੁੰਦਾ, ਤਿਆਰ ਹੋ ਜਾਂਦਾ ਹਨਾ, ਵੀ ਦੁੱਧ ਤੇ ਕਿੰਨੇ ਤੇ ਚੱਲੂ ਤੇ ਉਹ ਸਾਂਭੂਗਾ ਵੀ ਬਾਈ ਇੱਕ ਹਫਤਾ ਤੇ ਸਵਾਉਣ ਤੇ ਵੀ ਤੁਹਾਨੂੰ ਪਤਾ ਹੋ ਜਾਂਦਾ ਖਰਚਾ ਪੱਠਾ ਵੀ, ਤਾਂ ਕਰਕੇ ਕਈ ਸੱਜਣ ਯਾਰ ਪੱਕੇ ਹੋ ਜਾਂਦੇ ਨੇ ਵੀ ਬਾਈ ਨੇ ਰੇਟ ਇੰਨਾ ਕੁ ਕਰਿਆ ਦੀ ਵੀਡੀਓ ਤੇ ਵੀ ਤਾਜੀ ਵੀ ਫਿਰ ਆਪਾਂ ਉਹੀ ਰੇਟ ਲੈ ਲਾਂਗੇ ਨਾ।
हाँ, वही रेट लेंगे जी।
ਹਾਂ, ਰੇਟ ਉਹਦੇ ਕਰਕੇ ਨਹੀਂ ਬਾਈ ਨੇ ਕਰਿਆ, ਰੇਟ ਕੋਈ ਜ਼ਿਆਦਾ ਨਹੀਂ ਕਰਦਾ, ਰੇਟ ਓਨਾ ਕਰੂਗਾ ਜਿੰਨੇ ਰੁਪਏ ਇਹ ਝੋਟੀ ਓਟਦੀ ਆ।
ऑटो हुई
ਆ ਜਿੰਨੇ ਰੁਪਏ ਇਹ ਓਟੂਗੀ।
उससे भी 5,000 रुपए कम करेंगे जी, जिन्ने ऑटो हुई।
ਠੀਕ ਹੈ ਗੱਲ। ਲੈ ਰੁਪਈਏ ਮੈਨੂੰ ਪਤਾ, ਜਿਹੜੇ ਸੱਜਣ ਨੇ ਇਹ ਦੇਖ ਲਈ, ਰੁਪਈਏ ਬਾਈ ਇਹ ਉਹਦੀ ਜੇਬ ਚੋਂ ਆਪੇ ਕਢਾ ਲੂਗੀ।
हाँ हाँ
ਰੁਪਈਏ ਸੱਜਣੋਂ ਇਹ ਉਹ ਸੱਜਣ ਦੀ ਜੇਬ ਚੋਂ ਆਪੇ ਕਢਵਾ ਲੂਗੀ। ਤੇ ਹੁਣ ਆ ਜਾ ਤਰਸ ਇੱਧਰ, ਇੱਕ ਝੋਟੇ ਤੇ ਵੀ ਮਾਰ ਦੇ, ਓਏ ਕੱਟਾ ਵੀ ਦਿਖਾ ਦੇ ਇੱਕ, ਇਹਦੇ ਤੇ ਵੀ ਮਾਰ ਦੇ। ਬਾਡੀ ਬੁੱਡੀ ਇਹਦੀ ਵੀ ਚੰਗੀ ਆ। ਇਹ ਹੈਗਾ ਮੀਨਾ ਹਨਾ, ਇਹਨੂੰ ਵੀ ਖੋਲ ਕੇ ਤੋਰ ਦੇ ਇੱਕ ਵਾਰੀ।
हाँ जी,
ਤਾਂ ਸੱਜਣਾ ਹੁਣ ਤੁਹਾਨੂੰ ਦਿਖਾਉਂਦੇ ਆ ਹਰਿਆਣੇ 'ਚ ਮੀਣਾ ਕੱਟਾ, ਸਿੰਗ ਵੀ ਦਿਖਾਉਂਗਾ, ਸਿੰਗ ਵੀ ਦੋਨੇ ਹਲਦੇ ਨੇ ਤੇ ਕੱਦ ਵੱਡੇ ਦਾ ਵੀ ਬੜਾ ਡਬਲ ਉਮਰ ਦੇ ਹਿਸਾਬ ਨਾਲ ਜੇ ਗੱਲਬਾਤ ਕਰ ਲਈਏ। ਲੈ ਇਹਨੂੰ ਤੋਰ ਦੇ ਬਾਈ। ਆ ਬਾਡੀ ਬੂਡੀ ਚੰਗੀ ਆ, ਕੱਦ ਇਹਦਾ ਵੀ ਫੁੱਲ ਵੱਡਾ, ਲੰਬਾਈ ਲੰਬੂਈ ਚੰਗੀ ਆ। ਤੇ ਇਹ ਵੀ ਜੇ ਗੱਲ ਕਰ ਲਈਏ ਨਾ ਸੱਜਣੋ, ਠੰਡਾ ਸੀਲ ਆ, ਨਰਮ ਆ ਪੂਰਾ। ਲੈ ਚੱਲ ਬਾਈ ਇਹਨੂੰ ਤੋਰ ਦੇ ਲੰਬਾ ਥੋੜਾ ਜਿਹਾ। ਓਏ ਸਮਾਰ ਕੇ ਦਿਖਾ ਦੇ ਤਾਂ ਸੁੱਤਿਓ ਥੋੜਾ ਪਛਾਣ ਨੂੰ ਹੋ ਕੇ ਬਾਡੀ ਬੂਡੀ ਦਿਖਾ ਦੇ ਇਹਦੀ, ਹਰੇਕ ਪੱਖ ਤੋਂ ਦਿਖਾ ਦੇ ਬਾਈ। ਇੱਥੋਂ ਘੁਮਾ ਲਾ ਬਾਈ। ਸਿੰਗੇ ਦੇ ਹਲਦੇ ਨੇ ਦੋਨੇ।
ला दो।
ਲੈ ਇਹ ਆ ਗਿਆ ਪਿਓਰ ਮੀਣਾ ਬਾਈ, ਜਿਵੇਂ ਮੱਝਾਂ ਮੈਂ ਤੁਹਾਨੂੰ ਕਹਿਣਾ ਹੁਣ ਅਕਸਰ ਵੀ ਸਿੰਗ ਹਿਲਦੇ ਵਾਲੀਆਂ ਪਿਓਰ ਮੀਣੀਆਂ ਹੁੰਦੀਆਂ ਨੇ।
दो दंद भी अभी तोड़े हैं जी, आए भी नहीं,
ਅੱਛਾ, ਦੋ ਦੰਦ ਆ ਹਜੇ।
आए भी नहीं, अभी अभी तोड़े हैं, ये देखो।
ਹਾਂ, ਦੋ ਦੰਦ ਨੇ ਬਾਈ ਹਜੇ, ਜੇ ਗੱਲ ਕਰ ਲਈਏ ਬਰਾਬਰ ਕਰੇ ਨਹੀਂ ਹੈਗੇ, ਦੋ ਦੰਦ ਥੋੜੇ ਥੋੜੇ ਘੱਟ ਨੇ ਹਨਾ।
हाँ हाँ,
ਵੀ ਦੋ ਦੰਦ ਦੇ ਹਿਸਾਬ ਨਾਲ ਜੇ ਵੀ ਇਹਦੀ ਬਾਡੀ ਬੂਡੀ ਦੀ ਗੱਲ ਕਰ ਲਈਏ, ਬਾਡੀ ਬੂਡੀ ਲਾਜਵਾਬ ਆ ਤੇ ਕੱਦ ਵਿੱਡ ਵੀ ਬਹੁਤ ਆ ਤੇ ਲੰਬਾਈ ਲੰਬੂਈ ਵੀ ਚੰਗੀ ਆ। ਲੈ ਇਹਦੇ ਬਾਰੇ ਵੀ ਆਪਾਂ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦਿੰਨੇ ਆ, ਰੇਟ ਰੂਟ ਬਾਰੇ ਕਰਦੇ ਆ ਗੱਲਬਾਤ। ਇਹ ਕਿਹੜੀ ਮੱਝ ਦਾ ਬਾਈ ਆਪਣੇ ਕੋਲ ਹੈਗੀ ਆ ਮੱਝ?
नहीं मद नहीं है जी,
ਅੱਛਾ, ਆਪਾਂ ਕਿੱਥੋਂ ਲੈ ਕੇ ਇਹਦੀ?
ये मद तो बेच दी जी।
ਅੱਛਾ, ਮੱਝ ਸੇਲ ਕਰਤੀ।
हाँ,
ਇਹਦੀ ਮਦਰ ਦਾ ਕਿੰਨਾ ਕੁ ਦੁੱਧ ਸੀ?
इसकी मदर दा 19 लीटर था जी।
ਅੱਛਾ, ਕਹਿਣ ਵਾਲਾ 19 ਤਾਂ ਨਹੀਂ, ਓਰੀਜਨਲ 19 ਸੀ।
नहीं नहीं, कहना वाला नहीं, ओरिजिनल 19 जी।
ਲੈ ਬੰਦੇ ਉੱਥੇ। ਇਹ ਬਾਈ ਕਹਿੰਦਾ ਕਹਿਣ ਵਾਲਾ 19 ਨਹੀਂ, ਓਰੀਜਨਲ 19 ਆ। ਇਹਦੇ ਫਾਦਰ ਦਾ ਤਾਂ ਨਹੀਂ ਪਤਾ ਕਿਹੜੇ ਸੀ?
नहीं, इतना नहीं पता जी।
ਅੱਛਾ, ਫਾਦਰ ਦਾ ਇਹਦਾ ਆਪਾਂ ਨੂੰ ਪਤਾ ਨਹੀਂ। ਇਹਦਾ ਰੇਟ ਕੀ ਕਰਦੇ ਆਪਾਂ?
रेट फोन पे करांगे जी।
ਅੱਛਾ, ਇਹਦਾ ਰੇਟ ਵੀ ਫੋਨ ਤੇ ਹੀ ਕਰ ਦਾਂਗੇ।
हाँ, फोन पे करांगे जी।
ਆ ਕੱਟੀ ਕਿਹੜੇ ਸੀਮਨ ਦੀ ਆ?
ये कट्टे उस दे जी, उस मज दी।
ਕਿਹੜੀ ਦੀ? ਜਿਹੜੀ ਉਹ ਬੜੇ ਲੇਵੇ ਵਾਲੀ ਦਿਖਾਈ ਆ।
हाँ हाँ हाँ, 6 दंद दी।
ਹਾਂ, ਆ ਉਹਦੀ ਕੱਟੀ ਆ ਬਾਈ, ਜਿਹੜੀ ਵੱਡੇ ਲੇਵੇ ਵਾਲੀ ਝੋਟੀ ਆਪਾਂ ਨੇ ਦਿਖਾਈ ਆ, ਇਹਦੀ ਉਮਰ ਕਿੰਨੀ ਹੋ ਗਈ?
ये खीरी है जी।
ਅੱਛਾ, ਖੀਰੀ ਆ ਜੀ।
हाँ
ਆ ਬਾਡੀ ਬੂਡੀ ਇਹਦੀ ਵੀ ਚੰਗੀ ਆ ਯਾਰ ਖੀਰੀ ਦੇ ਹਿਸਾਬ ਨਾਲ।
हाँ, ये सेल नहीं करते जी।
ਇਹ ਤਾਂ ਨਹੀਂ ਵੇਚਦੇ?
नहीं नहीं, ये तो चाहे 2 लाख में भी नहीं बेचते जी।
ਹਾਂ ਹਾਂ, ਇਹ ਤਾਂ ਊਂ ਦਿਖਾਈ ਆ ਸ਼ੌਂਕ ਨੂੰ, ਕਿਤੇ ਇਹਦੇ ਸ਼ੌਕੀਨ ਨਾ ਬਾਈ ਨੂੰ ਫੋਨ ਲਾਈ ਜਾਏ।
हाँ
ਜਾਨਵਰ ਫੋਰ ਸੇਲ ਬਾਈ ਦੇ ਤਿੰਨੇ ਨੇ।
हाँ हाँ, नहीं ये नहीं, नहीं वो तो क्या बात है, कई बंदे कहते हैं अभी 18 लीटर मतलब रिकॉर्ड 18 लीटर वाली ने कोई नहीं बेचता भाई, सीधी बात यार।
ਇਹ ਉਹ ਸ਼ੌਂਕ ਨੂੰ ਦਿਖਾਈ ਆ ਵੀ ਬੱਚੇ ਉਹ। ਹਾਂ ਹਾਂਜੀ ਹਾਂਜੀ।
देखो मजबूरी तो हर एक चीज मजबूरी की अलग बात है, मजबूरी में तो बेच सकता आदमी।
ਨਾ ਜਿਵੇਂ ਹਰਿਆਣੇ 'ਚ ਕਹਿ ਦਿੰਦੇ ਨੇ ਯਾਰ, ਸਾਡੇ ਪੰਜਾਬ ਵਾਲੇ ਸੱਜਣ ਆਉਂਦੇ ਨੇ ਵੀ 18 ਕਿਲੋ ਵਾਲੀ 20 ਕਿਲੋ ਵਾਲੀ ਕੱਟੀ ਲਿਆਈ ਸੀ, ਉਹ ਕੀ ਸੀਨ ਹੁੰਦਾ ਫਿਰ?
नहीं आप ही नहीं मानते भाई, 18 लीटर वाली कट्टी ने कोई नहीं बेचता, बेचता नहीं भाई।
ਹੈ 18 20 ਲੀਟਰ ਵਾਲੀ ਕੋਈ ਛੋਟੀ ਵੇਚਦਾ ਨਹੀਂ ਹੈ ਨਾ? ਹਾਂ, ਉਹਨੂੰ ਵੇਚੂਗਾ ਵੱਡੀ ਕਰਕੇ ਡਬਲ ਰੁਪਈਆਂ ਦੀ।
हाँ, ਮੱਝ ਨੂੰ ਵੇਚ ਦੇਗਾ, ਕੱਟੀ ਨੂੰ ਨਹੀਂ ਵੇਚੇਗਾ।
ਇਹ ਗੱਲ ਦਾ ਹਾਂ, ਕੱਟੀ ਨੂੰ ਨਹੀਂ ਵੇਚਦਾ। ਜਿਵੇਂ ਬਾਈ ਮੱਝ ਕਹਿੰਦਾ ਵੇਚ ਦਾਂਗੇ, ਪਰ ਆ ਕੱਟੀ ਨਹੀਂ ਸੱਜਣੋਂ ਸੇਲ ਕਰਨੀ, ਇਹ ਰੱਖਣੀ ਆ। ਇਹਨੇ ਰਿਕਾਰਡ ਬਾਈ ਚੰਗੇ ਬਣਾਉਣੇ ਨੇ ਆਉਣ ਵਾਲੇ ਸਮੇਂ 'ਚ। ਲੈ ਤੇਰਾ ਨੰਬਰ ਬੋਲ ਦੇ ਬਾਈ ਕਰ।
ਮੇਰਾ ਨੰਬਰ 94
ਹਾਂਜੀ, ਇੱਧਰ ਨੂੰ ਆ ਜਾ, ਗੱਲਬਾਤ ਕਰਦੇ ਆ ਨਾਲ ਨਾਲ।
9467 96 5061।
ਹਾਂਜੀ ਹਾਂਜੀ। ਲੈ ਹੁਣ ਦੂਜੇ ਲੋਟ ਵੀ ਦੱਸ ਦੇ ਪੰਜਾਬੀ 'ਚ, ਹਿੰਦੀ 'ਚ ਦੱਸ ਦੇ।
हिंदी में 94 67 96 50 61।
ਹਾਂਜੀ ਹਾਂਜੀ, ਠੀਕ ਹੈ ਜੀ। ਲੈ ਸੱਜਣੋ, ਸਮਝ ਆਪਣੇ ਵਾਲੇ ਸੱਜਣਾ ਨੂੰ ਆਉਣੀ ਨਹੀਂ, ਮੈਂ ਸਕਰੀਨ ਤੇ ਚਲਾ ਦੂੰਗਾ ਨੰਬਰ। ਤੇ ਅੱਜ ਦੀ ਵੀਡੀਓ ਦਿਖਾਈ ਆਪਾਂ ਨੇ ਹਰਿਆਣੇ ਚੋਂ ਪਿੰਡ
बरटा।
ਪਿੰਡ ਬਰਟਾ, ਤਹਿਸੀਲ ਵੀ ਕੈਥਲ, ਜ਼ਿਲ੍ਹਾ ਵੀ ਕੈਥਲ।
हाँ, और जी हाँ, पहले जींद में था जी अपना जी वहाँ पिंड, अब कैथल में आ गया।
ਅੱਛਾ, ਹੁਣ ਕੈਥਲ ਚ ਆ ਗਿਆ। ਲੈ ਸੱਜਣੋ, ਇਹਨਾਂ ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ ਬਾਈ, ਨੇੜੇ ਆ ਕੇ ਤਸੱਲੀ ਕਰਕੇ।
हाँ, ਨੇੜੇ ਦਨੌਰੀ ਪਿੰਡ है जी, जो जैसे दनौरी कबड्डी की टीम थी, टीटा दनौरी, काला दनौरी, वो अपने 4 किलोमीटर दूर है अपने जैसे।
ਹੋਰ ਕਿਹੜਾ ਕਿਹੜਾ ਪਿੰਡ ਆਸ-ਪਾਸ ਇਹਦੇ? ਹਾਂਜੀ। ਅੱਛਾ, ਨੇੜ ਤੇੜਾ ਆਪਣੇ ਜਿਵੇਂ ਮੇਨ ਗਾਮ ਧਨੌਰੀ ਆ ਗਿਆ।
हाँ, दनौरी आ गया जी। 8 किलोमीटर खनौरी है जी।
ਠੀਕ ਹੈ। ਖਨੌਰੀ ਤੋਂ ਆ ਗਿਆ 8 ਕਿਲੋਮੀਟਰ।
8 किलोमीटर के लिहाज तो 14 किलोमीटर है नरवाना, और कैथल से 18 किलोमीटर है जी।
ਠੀਕ ਹੈ ਗੱਲ। ਲੈ ਸੱਜਣੋ, ਇਹਨਾਂ ਚੋਂ ਬਾਈ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ ਨਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਾਓ। ਧੰਨਵਾਦ ਜੀ।